ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news ਤੇ ਅਸੀਂ ਪਹੁੰਚੇ ਅੱਜ ਸਮਾਣਾ ਦੀ ਪੁਰਾਣੀ ਮਲਕਾਣਾ ਪਤੀ ਦੇ ਵਿੱਚ। ਲਗਭਗ ਪੰਜ ਦਿਨ ਹੋ ਚੁੱਕੇ ਨੇ ਬਾਰਿਸ਼ ਪਈ ਨੂੰ ਤੇ ਇਸ ਏਰੀਏ ਦੇ ਵਿੱਚ ਜਿਹੜਾ ਹੈ ਪਾਣੀ ਜਿਹੜਾ ਹੈ ਕਾਫੀ ਜ਼ਿਆਦਾ ਇਕੱਠਾ ਹੋ ਚੁੱਕਿਆ ਹੈ ਤੇ ਜਿੱਥੋਂ ਜ਼ਿਆਦਾ ਨੇ ਜਾਨਵਰ ਵੀ ਨਿਕਲਦੇ ਨੇ। ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਬੀਤੇ ਦਿਨ ਹੀ ਉਰੇ ਗਿਰਦਾ ਤੇ ਉਸ ਦੀ ਜਿਹੜੀ ਹੈ ਲੱਤ ਵੀ ਫ੍ਰੈਕਚਰ ਹੋ ਜਾਂਦੀ ਹੈ ਤੇ ਕਾਫੀ ਆਉਣ ਜਾਣ ਵਾਲੇ ਲੋਕ ਨੇ ਜਿਹੜੇ ਉਹ ਵੀ ਇਸ ਚੀਜ਼ ਤੋਂ ਜਿਹੜਾ ਖਫਾ ਹੁੰਦੇ ਦਿਖਾਈ ਦੇ ਰਹੇ ਨੇ। ਦੇਖ ਸਕਦੇ ਹੋ ਕਿ ਅੱਜ ਪੰਜ ਦਿਨ ਹੋ ਚੁੱਕੇ ਨੇ ਲਗਾਤਾਰ ਇੱਥੇ ਜਿਹੜਾ ਪਾਣੀ ਹੈ ਜਮ੍ਹਾਂ ਹੋ ਚੁੱਕਿਆ ਤੇ ਸੀਵਰੇਜ ਦਾ ਜਿਹੜਾ ਪਾਣੀ ਹੈ ਲਗਾਤਾਰ ਬਾਹਰ ਨਿਕਲ ਰਿਹਾ ਹੈ। ਮੁਹੱਲੇ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਜਿਹੜਾ ਹੁਣ ਜੀਣਾ ਵੀ ਇੰਨਾ ਕੁ ਔਖਾ ਹੋ ਚੁੱਕਿਆ। ਉਰੇ ਮਹਿਲਾਵਾਂ ਵੀ ਮੌਜੂਦ ਨੇ ਇਸ ਮੁਹੱਲੇ ਦੀਆਂ, ਗੱਲਬਾਤ ਕਰਦੇ ਹਾਂ ਅਸਲ ਦੇ ਵਿੱਚੋਂ ਕਿੰਨਾ ਕੁ ਜਿਹੜਾ ਖਫਾ ਨੇ ਔਰ ਕੀ ਕਹਿਣਾ ਇਹ ਉਹ ਚਾਹੁੰਦੇ ਨੇ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਬਲਵਿੰਦਰ ਕੌਰ ਹੈ ਸਰ।
ਬਲਵਿੰਦਰ ਜੀ, ਕੀ ਕਹੋਗੇ, ਕਿੰਨੇ ਕੁ ਦਿਨ ਹੋ ਗਏ ਤੁਸੀਂ ਖਫਾ ਹੋ ਰਹੇ ਹੋ?
ਸਾਨੂੰ ਅੱਠ ਦਿਨ ਹੋ ਗਏ। ਵੈਸੇ ਤਾਂ ਅਸੀਂ ਦੁਖੀ ਹਾਂ ਜੀ, ਮੀਂਹ ਪੈਂਦਾ ਥੋੜਾ ਜਿਹਾ ਸਾਡੇ ਘਰਾਂ ਦੇ ਅੰਦਰ ਪਾਣੀ ਵੜਦਾ ਹੈ, ਸਾਰੇ ਮਹੱਲੇ 'ਚ ਪਾਣੀ ਪਾਣੀ ਹੁੰਦਾ, ਸਾਡੇ ਰਸਤੇ ਬੰਦ ਨੇ, ਬੱਚੇ ਸਾਡੇ ਘਰ ਬੈਠੇ ਨੇ, ਸਕੂਲ ਨਹੀਂ ਜਾ ਪਾ ਰਹੇ।
ਹੂੰ ਹੂੰ
ਸਾਡੇ ਮੇਰੇ ਹਸਬੰਡ ਇੱਥੋਂ ਗਿਰ ਕੇ ਲੱਤ ਟੁੱਟ ਗਈ ਜੇ, ਅਸੀਂ ਲਿਜਾ ਨਹੀਂ ਸਕਦੇ ਕਿੱਥੇ, ਕਿੱਥੋਂ ਜਾਈਏ, ਰਸਤਾ ਹੀ ਬੰਦ ਹੁੰਦਾ ਸਵੇਰੇ ਸ਼ਾਮ।
ਹੂੰ
ਅਸੀਂ ਤਾਂ ਇੰਨੇ ਜ਼ਿਆਦਾ ਦੁਖੀ ਹਾਂ ਜੀ, ਸਾਡਾ ਦਿਲ ਨਹੀਂ ਕਰ ਰਿਹਾ ਹੁਣ ਇਸ ਮਹੱਲੇ 'ਚ ਰਹਿਣ ਨੂੰ।
ਤੇ
ਇਹੀ ਦਿਲ ਕਰਦਾ ਅਸੀਂ ਛੱਡ ਕੇ ਇੱਥੋਂ ਚਲੇ ਜਾਈਏ।
ਪਹਿਲਾਂ ਵੀ ਕੋਈ ਐਦਾਂ ਦਾ ਚਾਂਸ ਬਣਿਆ ਉਰੇ?
ਹਾਂਜੀ ਹਾਂਜੀ, ਇੱਥੇ ਇਹੀ ਹਾਲ ਰਹਿੰਦਾ ਜੀ, ਸਦਾ ਦਾ ਇਹੀ ਹਾਲ ਹੈ ਇੱਥੇ।
ਕੋਈ ਕੰਪਲੇਨ ਦਿੱਤੀ ਹੈ ਤੁਸੀਂ?
ਬਹੁਤ ਵਾਰ ਗਏ ਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਸੁਣਵਾਈ ਨਹੀਂ ਹੋ ਰਹੀ।
ਠੀਕ ਹੈ, ਧੰਨਵਾਦ ਜੀ, thank you. ਦੇਖ ਸਕਦੇ ਹੋ ਕਿ ਜਿਹੜੇ ਇਸ ਮੁਹੱਲੇ ਦੀ ਵਸਨੀਕ ਹੈ ਬਲਵਿੰਦਰ ਕੌਰ, ਉਸ ਦਾ ਵੀ ਕਹਿਣਾ ਇਹੀ ਹੈ ਕਿ ਸਾਡੇ ਘਰ ਦੇ ਜੀ ਦੀ ਜਿਹੜੀ ਹੈ ਇਸ ਪਾਣੀ ਦੇ ਕਾਰਨ ਜਿਹੜੀ ਹੈ ਲੱਤ ਫ੍ਰੈਕਚਰ ਹੁੰਦੀ ਹੈ ਤੇ ਬੱਚੇ ਜਿਹੜੇ ਨੇ ਸਕੂਲ ਜਾਣ ਤੋਂ ਲਗਾਤਾਰ ਘੱਟ ਜਾ ਰਹੇ ਨੇ ਤੇ ਬੱਚੇ ਵੀ ਜਿਹੜਾ ਉਰੋਂ ਲੰਘਣ ਦੇ ਲਈ ਗੁਰੇਜ਼ ਕਰਦੇ ਨੇ ਤੇ ਮੁਹੱਲੇ ਦੇ ਲੋਕਾਂ ਦੇ ਵੱਲੋਂ ਲਗਾਤਾਰ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਜਾਂਦੀ ਹੈ, ਪਰ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਹਾਲੇ ਤੱਕ ਜਿਹੜੀ ਜੂੰ ਹੈ ਕਿਉਂ ਨਹੀਂ ਖਿਸਕਦੀ, ਇਹ ਤਾਂ ਹੁਣ ਜਿਹੜਾ ਸਾਰਾ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਪਰ ਕੁਝ ਟਾਈਮ ਪਹਿਲਾਂ ਜਿਹੜਾ ਸਮਾਣਾ ਦੇ ਵਿੱਚ ਜਿਹੜੇ ਈਓ ਨੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਸਾਰੇ ਸ਼ਹਿਰ ਦੀ ਜਿਹੜੀ ਹੈ ਸਫਾਈ ਕਰਵਾ ਦਿੱਤੀ ਹੈ ਕਿ ਤਾਂ ਕਿ ਜਿਹੜਾ ਕਿਸੇ ਪਾਸੇ ਵੀ ਜਿਹੜਾ ਪਾਣੀ ਹੈ ਨਾ ਇਕੱਠਾ ਹੋਵੇ। ਇਸ ਮੁਹੱਲੇ ਦੇ ਵਿੱਚ ਹੋਰ ਵੀ ਵਿਅਕਤੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਉਹ ਵੀ ਕਿੰਨਾ ਕੁ ਜਿਹੜਾ ਖਫਾ ਨੇ ਔਰ ਕਿਉਂ ਆਪਣੇ ਕੰਮਾਂ ਕਾਰਾਂ ਤੋਂ ਜਿਹੜਾ ਛੱਡ ਕੇ ਉਰੇ ਖੜਦੇ ਵੀ ਨਜ਼ਰ ਆਉਂਦੇ ਨੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਓਮ ਪ੍ਰਕਾਸ਼ ਜੀ।
ਓਮ ਪ੍ਰਕਾਸ਼ ਜੀ, ਕੀ ਕਹੋਗੇ, ਕਿੰਨੇ ਦਿਨ ਹੋ ਗਏ ਪਾਣੀ ਖੜੇ ਨੂੰ?
ਇਹ ਖੜੇ ਪਾਣੀ ਖੜੇ ਨੂੰ ਪੰਜ ਦਿਨ ਹੋ ਗਏ ਪੂਰੇ ਜੀ ਅੱਜ।
ਹੂੰ
ਹਾਂ ਜੀ, ਇੰਨਾ ਇੱਥੇ ਮੁਸ਼ਕ ਪੈ ਰਹੀ ਹੈ ਕਿ ਬੱਚੇ ਵੀ ਜਾ ਨਹੀਂ ਸਕਦੇ, ਸਕੂਲ ਵੀ ਨਹੀਂ ਗਏ ਬੱਚੇ, ਇੱਥੇ ਇੱਥੇ ਹੀ ਰਹਿੰਦੇ, ਸਕੂਲ ਜਾਂਦੇ ਨਹੀਂ ਬੱਚੇ।
ਹੂੰ ਹੂੰ ਹੂੰ
ਇੰਨਾ ਬੁਰਾ ਹਾਲ ਹੋ ਰਿਹਾ ਪਾਣੀ ਦਾ ਜੀ ਇੱਥੇ। ਕਿੰਨੀ ਕਈਆਂ ਨੂੰ ਕਹਿ ਤਾ, ਕੋਈ ਨਹੀਂ ਸਾਡੀ ਸੁਣਵਾਈ ਹੋ ਰਹੀ ਇੱਥੇ ਜੀ।
ਹੂੰ
ਹਾਂ ਜੀ, ਇਸ ਕਰਕੇ ਕੋਈ ਅਸੀਂ ਜਿਹੜਾ ਵੀ ਆਉਂਦਾ ਦੇਖ ਕੇ ਚਲਾਉਂਦਾ ਮੁੜ ਕੇ। ਅਸੀਂ ਕੰਪਲੇਂਟਾਂ ਬਥੇਰੇ ਭੇਜਤੀਆਂ ਪਰ ਨਹੀਂ ਆਇਆ ਕੋਈ ਵੀ, ਕੋਈ ਨਹੀਂ ਸੁਣਾਈ ਹੋਈ ਇੱਥੇ ਜੀ।
ਕੋਈ ਸੁਣਵਾਈ ਨਹੀਂ ਹੋ ਰਹੀ।
ਪਾਣੀ ਦਾ ਪਾਣੀ ਉੱਥੇ ਦਾ ਉੱਥੇ ਹੀ ਖੜਾ ਪਾਣੀ, ਪੰਜ ਦਿਨ ਹੋ ਗਏ ਜੀ।
ਉੱਥੇ ਤੱਕ ਹੁੰਦਾ ਸਰ, ਸਵੇਰੇ ਸ਼ਾਮ ਉਹ
ਹਾਂ ਜੀ, ਉਹ ਟੂਟੀਆਂ ਦਾ ਪਾਣੀ, ਟੂਟੀ ਚੱਲਣ ਵਾਲਾ ਹੁਣ, ਟੂਟੀਆਂ ਪਾਣੀ ਚੱਲਣ ਵਾਲਾ ਟੂਟੀਆਂ, ਉਹਦੇ ਬਾਅਦ ਇਹ ਪੂਰਾ ਮਹੱਲਾ ਭਰ ਜੂਗਾ ਪਾਣੀ ਨਾਲ ਹੀ।
ਹੂੰ
ਸਾਰਾ ਸੀਵਰੇਜ ਤੋਂ ਪਾਣੀ ਬਾਹਰ ਨਿਕਲੂਗਾ, ਲੈਟਰਿੰਗ ਵਾਲਾ ਗੰਦਾ ਪਾਣੀ ਸਾਰਾ ਨਿਕਲੂ ਬਾਹਰ।
ਹੂੰ
ਉਹਦੇ ਬਾਅਦ ਫਿਰ ਥੋੜ੍ਹਾ ਥੋੜ੍ਹਾ ਘਟਦਾ, ਫਿਰ ਉਹਦੇ ਬਾਅਦ ਫਿਰ ਸ਼ਾਮ ਨੂੰ ਫਿਰ ਟੂਟੀਆਂ ਚੱਲਣਗੀਆਂ, ਫਿਰ ਪਾਣੀ ਇਕੱਠਾ ਹੋ ਜੂਗਾ, ਫਿਰ ਮਹੱਲਾ ਭਰ ਜੂਗਾ ਪਾਣੀ ਨਾਲ ਹੀ।
ਹੂੰ ਕਹਿਣ ਦਾ ਭਾਵ ਜਦੋਂ ਪਾਣੀ ਆਉਂਦਾ ਉਦੋਂ ਹੀ ਹਾਲ ਹੁੰਦਾ ਹੈ।
ਹਾਂ ਜੀ, ਹਾਂ, ਉਹ ਤਾਂ ਬੁਰਾ ਹਾਲ ਹੋ ਜਾਂਦਾ ਪਾਣੀ ਦਾ ਜੀ।
ਠੀਕ ਹੈ, thank you. ਸੋ ਇਹ ਉਹ ਤਸਵੀਰ ਜਿਹੜੀ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਇਸ ਪਾਣੀ ਦੇ ਕਾਰਨ ਇਸ ਵਿਅਕਤੀ ਦੀ ਜਿਹੜੀ ਲੱਤ ਹੈ ਸਾਰੀ ਫ੍ਰੈਕਚਰ ਹੋ ਚੁੱਕੀ ਹੈ। ਦੇਖ ਸਕਦੇ ਹੋ ਕਿ ਚੱਲਣ ਫਿਰਨ ਤੋਂ ਵੀ ਜਿਹੜਾ ਹੈ ਮੁਹਤਾਜ ਹੋ ਚੁੱਕਿਆ ਹੈ। ਇਸ ਵਿਅਕਤੀ ਦੇ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਕਿ ਇਹੀ ਜਿਹੜਾ ਪਾਣੀ ਦੇ ਕਾਰਨ ਅੰਕਲ ਜਿਹੜਾ ਲਪੇਟ ਦੇ ਵਿੱਚ ਆਉਂਦਾ ਤੇ ਇਸ ਟਾਈਮ ਜਿਹੜਾ ਚੱਲਣ ਫਿਰਨ ਤੋਂ ਵੀ ਮੁਹਤਾਜ ਹੋ ਚੁੱਕੇ ਨੇ। ਤੁਹਾਡਾ ਨਾਮ ਜੀ?
ਗੁਰਚਰਨ ਸਿੰਘ। ਗੁਰਚਰਨ ਜੀ, ਕਿਵੇਂ ਹਾਦਸਾ ਵਾਪਰਿਆ ਪਾਣੀ ਨਾਲ?
ਵੈਸੇ ਮੈਂ ਤਾਂ ਡਿੱਗ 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 ਕੇ ਤੇ ਬਲਕਿ ਫ੍ਰੈਕਚਰ ਹੋ ਗਈ ਲੱਤ।
ਪਾਣੀ ਜ਼ਿਆਦਾ ਖੜਾ ਸੀਗਾ, ਉਸ ਕਰਕੇ ਹੋਇਆ ਇਹ ਸਾਰਾ?
ਹਾਂਜੀ ਹਾਂਜੀ, ਬਸ।
ਕਿਵੇਂ ਕੋਈ ਟੋਏ ਟੋਏ ਚ ਗਿਰੇ ਹੋ?
ਚਿੱਕੜ ਹੀ ਹੈ ਬਸ ਜੀ, ਚਿੱਕੜ ਹੀ ਬੜਾ।
ਅੱਛਾ, ਚਿੱਕੜ ਦੇ ਕਾਰਨ ਗਿਰੇ ਹੋ। ਕੀ ਮੰਗ ਕਰਦੇ ਹੋ ਹੁਣ ਤੁਸੀਂ?
ਬਸ ਜੀ, ਆਪ ਮੈਂ ਤਾਂ ਆਪ ਆਪ ਤੁਹਾਡੇ ਸਾਹਮਣੇ ਪਿਆ ਹੀ ਆ ਬਸ, ਨਾ ਕੋਈ ਲੱਤ।
ਨਾ ਤਾਂ ਜੀ ਇਸ ਪ੍ਰਸ਼ਾਸਨ ਵੱਲੋਂ ਫਿਰ ਕੁਛ ਨਾ ਕੁਛ ਦਿੱਤਾ ਜਾਵੇ, ਅਸੀਂ ਇਹਨਾਂ ਦਾ ਇਲਾਜ ਕਰਾਈਏ, ਨਾਲੇ ਸਾਡਾ ਇਹ ਹੱਲ ਕੀਤਾ ਜਾਵੇ ਵੀ ਸਾਡੀਆਂ ਨਾਲੀਆਂ ਹੀ ਕੱਢੀਆਂ ਜਾਣ।
ਹੂੰ ਹੂੰ
ਇਹ ਬਿਲਕੁਲ ਸੀਵਰੇਜ ਜਿਹੜੇ ਪਾਏ ਨੇ, ਛੋਟੇ ਛੋਟੇ ਪਾਈਪ ਪਾਏ ਨੇ, ਬਿਲਕੁਲ ਪਾਣੀ ਲੰਘ ਨਹੀਂ ਰਿਹਾ। ਸਾਡਾ ਬਹੁਤ ਬੁਰਾ ਹਾਲ ਹੈ ਜੀ।
ਕਦੋਂ ਗਿਰੇ ਨੇ ਇਹ?
ਇਹਨਾਂ ਨੂੰ ਅੱਜ ਹੋ ਗਏ ਪੰਜ ਛੇ ਦਿਨ ਗਿਰਿਆਂ ਨੂੰ।
ਪੰਜ ਛੇ ਦਿਨ ਹੋ ਗਏ।
ਹਾਂਜੀ, ਜਿਸ ਦਿਨ ਦਾ ਪਾਣੀ ਖੜਾ ਉਦੋਂ ਗਿਰੇ ਨੇ।
ਕੋਈ ਵਿਅਕਤੀ ਦੇਖਣ ਨਹੀਂ ਆਇਆ?
ਨਾ ਜੀ, ਕਿੰਨੇ ਦੇਖਣ ਆਣਾ ਹੈ?
ਠੀਕ।
ਕਿੰਨੇ?
ਦੇਖ ਸਕਦੇ ਹੋ, ਮੁਹੱਲੇ ਦੇ ਲੋਕ ਜਿਹੜੇ ਨੇ ਲਗਾਤਾਰ ਖਫਾ ਹੁੰਦੇ ਦਿਖਾਈ ਦੇ ਰਹੇ ਨੇ। ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਪਾਣੀ ਦਾ ਜਿਹੜਾ ਕੋਈ ਹੱਲ ਕੀਤਾ ਜਾਵੇ। ਨਾ ਤਾਂ ਉਰੇ ਕੋਈ ਨਿਕਾਸੀ ਹੈ। ਜਦੋਂ ਵੀ ਬਾਰਿਸ਼ਾਂ ਆਉਂਦੀਆਂ ਨੇ ਤਾਂ ਮੁਹੱਲੇ ਦੇ ਲੋਕਾਂ ਦੇ ਵਿੱਚ ਇੱਕਦਮ ਜਿਹੜਾ ਹਾਹਾਕਾਰ ਮਚਦਾ ਹੈ, ਕਿਉਂਕਿ ਕਈ ਵਾਰੀ ਹੋ ਚੁੱਕਿਆ ਹੈ। ਪਹਿਲਾਂ ਵੀ ਸਾਡੇ ਵੱਲੋਂ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ ਤੇ ਸਫਾਈ ਜ਼ਰੂਰ ਕਰ ਦਿੱਤੀ ਜਾਂਦੀ ਹੈ, ਪਰ ਪੱਕਾ ਜਿਹੜਾ ਕੋਈ ਇਹਦਾ ਹੱਲ ਨਹੀਂ ਕੀਤਾ ਜਾਂਦਾ, ਜਿਸ ਕਰਕੇ ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ, ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗੇ ਕਿ ਇਸ ਵੱਲ ਧਿਆਨ ਦਿਵੋ, ਕਿਉਂਕਿ ਅੱਜ ਟਾਈਮ ਦੇ ਵਿੱਚ ਜਿਹੜਾ ਬਾਰਿਸ਼ਾਂ ਦਾ ਟਾਈਮ ਹੈ ਤੇ ਲਗਾਤਾਰ ਜਿਹੜਾ ਪਾਣੀ ਇਕੱਠਾ ਹੁੰਦਾ ਤੇ ਬਿਮਾਰੀਆਂ ਫੈਲਣ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.